ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜੋ ਕਿ ਦਰਬਾਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਘਟਨਾ ਜਿਹੜੀ ਇਹ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਕੱਲ ਜਦੋਂ ਸਜ਼ਾ ਲਾ ਦਿੱਤੀ ਤਾਂ ਉਹਨਾਂ ਨੇ ਸੇਵਾਦਾਰਾਂ ਦੀ ਪੋਸ਼ਾਕ ਪਾ ਕੇ ਇਹ ਦਰਬਾਰ ਸਾਹਿਬ ਦੇ ਐਂਟਰੈਂਸ ਦੇ ਉੱਤੇ ਜਿਹੜਾ ਆ ਆਪਣੀ ਸੇਵਾ ਨਿਭਾ ਰਹੇ ਸੀ। ਤੁਹਾਨੂੰ ਦੱਸ ਦਈਏ ਕਿ ਉੱਥੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਕਿ ਇੱਕ ਸਿੰਘ ਨੇ ਆਪਣੇ ਡੱਬ ਦੇ ਵਿੱਚੋਂ ਪਿਸਟਲ ਜਾਂ ਰਿਵਾਲਵਰ ਕੱਢ ਕੇ ਜਿਹੜਾ ਆ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਤੇ ਹਮਲਾ ਕਰ ਦਿੱਤਾ ਤੇ ਉਹਨਾਂ ਨੂੰ ਗੋਲੀ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਗੋਲੀ ਮਾਰਨ ਦੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਤੇ ਉਸੇ ਵੇਲੇ ਹੀ ਪਬਲਿਕ ਨੇ ਉਹਨਾਂ ਨੂੰ ਘੇਰ ਲਿਆ ਤੇ ਤੁਸੀਂ ਦੇਖਦੇ ਪਏ ਹੋ ਵੀ ਉਹ ਗੋਲੀ ਸੁਖਬੀਰ ਸਿੰਘ ਬਾਦਲ ਨੂੰ ਤਾਂ ਨਹੀਂ ਲੱਗੀ, ਪਰ ਕਿਤੇ ਨਾ ਕਿਤੇ ਜਿਹੜਾ ਆ ਉੱਥੇ ਹਫੜਾ ਦਫੜੀ ਮੱਚ ਗਈ। ਹਫੜਾ ਦਫੜੀ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਇੱਕਦਮ ਹੀ ਜਿਹੜਾ ਆ ਸੰਗਤਾਂ ਨੇ ਉਹਨਾਂ ਨੂੰ ਆਣ ਕੇ ਫੜ ਲਿਆ ਤੇ ਸੇਵਾਦਾਰਾਂ ਨੇ ਫੜਨ ਤੋਂ ਬਾਅਦ ਜਿਹੜਾ ਆ ਮੀਡੀਆ ਨੇ ਪੁੱਛਣਾ ਸ਼ੁਰੂ ਕਰ ਦਿੱਤਾ, ਗੋਲੀ ਕਿਉਂ ਮਾਰੀ, ਕਿੱਦਾਂ ਮਾਰੀ, ਕਿਉਂ ਮਾਰੀ, ਕਿੱਦਾਂ ਮਾਰੀ। ਲਗਾਤਾਰ ਜਿਹੜੇ ਆ ਪੱਤਰਕਾਰ ਇਹੀ ਸਵਾਲ ਕਰਦੇ ਨਜ਼ਰ ਆ ਰਹੇ ਨੇ ਤੇ ਸੁਖਬੀਰ ਸਿੰਘ ਬਾਦਲ ਜਿਹੜਾ ਨੇ ਉਹ ਬਾਲ-ਬਾਲ ਬਚੇ ਨੇ। ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਜਿਹੜੀ ਇਹ ਸਜ਼ਾ ਲਗਾਈ ਗਈ ਸੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤੇ ਉਹਨਾਂ ਨੇ ਸੇਵਾਦਾਰਾਂ ਦੀ ਪੋਸ਼ਾਕ ਪਾ ਕੇ ਆਪਣੀ ਜਿਹੜੀ ਇਹ ਸਜ਼ਾ ਨੂੰ ਨਿਭਾਉਣ ਦੇ ਲਈ, ਜਿਹੜੀ ਆਪਣੀ ਸਜ਼ਾ ਨੂੰ ਪੂਰਾ ਕਰਨ ਦੇ ਲਈ ਜਿਹੜਾ ਆ ਉਹ ਜਿਹੜਾ ਆ ਦਰਬਾਰ ਸਾਹਿਬ ਦੇ ਮੇਨ ਗੇਟ ਦੇ ਅਗਾੜੀ ਜਿਹੜਾ ਆ ਬੈਠੇ ਹੋਏ ਸੀ ਤੇ ਉੱਥੇ ਹੀ ਆਪਣੀ ਡਿਊਟੀ ਨਿਭਾ ਰਹੇ ਸੀ। ਤੇ ਇਹਦੇ ਵਿੱਚ ਹੀ ਜਿਹੜਾ ਇੱਕ ਸਿੱਖ ਜਿਹੜੇ ਨੇ ਉਹ ਆਉਂਦੇ ਨੇ, ਡੱਬ ਦੇ ਵਿੱਚੋਂ ਪਿਸਟਲ ਕੱਢਦੇ ਨੇ ਤੇ ਜਿਹੜਾ ਆ ਉਹਨਾਂ ਦੇ ਉੱਤੇ ਗੋਲੀ ਦਾਗ ਦਿੰਦੇ ਨੇ। ਇੰਨੇ ਚਿਰ ਦੇ ਵਿੱਚ ਹੀ ਜਿਹੜਾ ਆ ਕਿਸੇ ਨੇ ਉਹਨਾਂ ਦਾ ਹੱਥ ਉੱਪਰ ਕਰ ਦਿੱਤਾ, ਜਿਹਦੇ ਨਾਲ ਗੋਲੀ ਜਿਹੜੀ ਏ ਉਹ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਨਹੀਂ ਲੱਗੀ ਤੇ ਬਚਾਅ ਹੋ ਗਿਆ, ਪਰ ਉੱਥੇ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਲਗਾਤਾਰ ਜਿਹੜਾ ਆ ਇਹ ਨਿਊਜ਼ ਜਿਹੜੀ ਇਹ ਫਲੈਸ਼ ਹੋ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਤੇ ਗੋਲੀ ਜਿਹੜੀ ਹੈ ਉਹ ਚਲਾਈ ਗਈ ਹੈ ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹ ਘਟਨਾ ਸ੍ਰੀ ਦਰਬਾਰ ਸਾਹਿਬ ਦੇ ਵਿੱਚੋਂ ਸਾਹਮਣੇ ਆਉਂਦੀ ਹੈ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ।